ਆਹ ਕੀ ਹੋ ਗਿਆ?
ਆ ਬਿੱਲਾ
ਆਹ ਕੀ ਹੋ ਗਿਆ?
ਸੇ ਜਾ ਰਹੇ ਨੇ। ਸਰਹਾਲਾ ਰਣਵਾ ਦੀ ਟੀਮ ਦੇ ਜਿਹੜੇ ਨੰਬਰ ਨੇ 30, 30.5 ਸਰਹਾਲਾ ਰਣਵਾ ਦੀ ਟੀਮ ਦੇ ਨੇ।
ਮਿਰਜ਼ਾਪੁਰੀ।
ਯੂਵਾ ਬ੍ਰਦਰ ਕੈਲੀਫੋਰਨੀਆ, USA America ਦੇ ਨੰਬਰ ਨੇ 14। ਤੇ ਅੱਜ ਦਾ ਬੈਸਟ ਰੇਡਰ ਆ ਜਿਹੜੇ
ਹੈਲੋ।
ਗੋਰਾ ਸਾਡਾ ਵੀਰ ਆ।
ਭਾਜੀ ਮਿਲ ਗਿਆ।
ਅੱਠ ਕਬੱਡੀਆਂ ਪਾਈਆਂ ਤੇ 8 ਨੰਬਰ ਜਿਹੜੇ ਪ੍ਰਾਪਤ ਕੀਤੇ। ਟਿੱਡਾ ਸਾਡਾ ਵੀਰ ਜਿਹੜਾ ਕਬੱਡੀ ਪਲੇਅਰ ਟਿੱਡਾ, ਉਹਨੇ 10 ਕਬੱਡੀਆਂ ਪਾਈਆਂ ਤੇ 9 ਨੰਬਰ ਜਿਹੜੇ ਪ੍ਰਾਪਤ ਕੀਤੇ। ਬੈਸਟ ਰੇਡਰ ਟਿੱਡਾ ਪੰਡਾਲ ਦੋਨੇ ਵਾਲਾ ਰਿਹਾ ਜੀ ਅੱਜ ਦਾ। ਪ੍ਰੀਤ ਦੇ 8 ਟੱਚ ਤੇ 4 ਜੱਫੇ, ਬੂਟੇ ਦੇ 6 ਟੱਚ ਤੇ 4 ਜੱਫੇ। ਬੂਟਾ ਅੰਨਦਾਣੇ ਵਾਲਾ ਜਿਹੜਾ ਅੱਜ ਦਾ ਬੈਸਟ ਜਾਫੀ ਆ ਜੀ। ਟੀਮ ਦੀ ਸਹਿਮਤੀ ਨਾਲ ਬੂਟਾ ਜਿਹੜਾ ਬੈਸਟ ਜਾਫੀ ਆ ਅੰਨਦਾਣੇ ਵਾਲੇ, ਨਾਲ ਨਾਲ ਪ੍ਰੀਤ ਲੱਧੂ ਜੀ, ਦੋਨੋਂ ਅੱਜ ਦੇ।
ਕੌਣ ਹੈ, ਸ਼ਿਵ ਯੋਧੇ ਦੱਸੂਗਾ ਇਹ।
ਭਾਜੀ ਆਓ, ਬੈਸਟ ਵਾਲਾ ਕਿੱਥੇ ਆ ਭਰਾ ਮੇਰਾ? ਬੈਸਟ ਵਾਲਾ ਦੱਸੇ ਇੱਥੇ ਆ। ਭਾਜੀ ਅਸੀਂ ਉਡੀਕ ਰਹੇ ਆ, ਜਿਹੜਾ ਬੈਸਟ ਕੱਢ ਰਿਹਾ ਸੀ ਉਹ ਦੱਸ ਕੇ ਜਾਵੇ ਬੁਲਟ ਕਿਹਨੇ ਜਿੱਤੇ ਹੈ। ਆਹ ਵੇਖੋ ਬੁਲਟ ਦੇ ਪਟਾਕੇ ਆ।
ਵਾਹ।
ਆ ਬਈ ਆਤਿਸ਼ਬਾਜ਼ੀ ਵਾਲੇ ਵੀਰ, ਉਹ ਵੀ ਆਪਣੀ ਤਿਆਰੀ ਕਰਨ। ਆਤਿਸ਼ਬਾਜ਼ੀ ਮੱਲੀ ਸਾਹਿਬ, ਰਾਜੂ ਮੱਲੀ, ਗੀਤਾ ਮੱਲੀ ਜੀ, ਜੋਗਾ ਬੱਲ ਜੀ, ਆਤਿਸ਼ਬਾਜ਼ੀ।
ਜੀਤੇ ਬਰਾੜ, ਆ ਮਾਈਕ ਲੈ ਸਾਊਂਡ ਵਾਲੇ ਨੂੰ ਬਾਕੀ ਦੋ ਬੋਲ ਬੋਲ ਹੁਣ ਤੂੰ ਵੀ ਦੱਸ ਵੀ ਕੌਣ ਬੈਸਟ ਹੈ।
ਅੱਜ ਦੇ ਅੱਜ ਦੇ ਬੈਸਟ ਰੇਡਰ ਯੋਧਿਆਂ ਦੇ ਕਬੱਡੀ ਕੱਪ ਦੇ ਵਿੱਚ ਗੁਰਲਾਲ ਸੋਹਲਾਂ ਵਾਲੇ ਨੇ 13 ਰੇਡਾਂ ਪਾ ਕੇ 13 ਪੁਆਇੰਟ ਹਾਸਲ ਕੀਤੇ ਆ। ਬਾਬੇ ਨਾਨਕ ਦੀ ਕਿਰਪਾ, 13 13 13 13 ਤੇ ਅੱਜ ਗੁਰਲਾਲ ਸੋਹਲਾਂ ਵਾਲਾ ਬੈਸਟ ਰੇਡਰ ਹੈ। ਟੀਮ ਦੀ ਸਹਿਮਤੀ ਨਾਲ ਸਾਜਨ ਭੁੱਲਰ ਬਾਬਾ ਬਕਾਲਾ ਸਾਹਿਬ ਥੋੜ੍ਹੀਆਂ ਰੇਡਾਂ ਤੋਂ ਖੁੰਝ ਗਿਆ ਹੈ, 1 ਪੁਆਇੰਟ ਤੋਂ ਸਾਡਾ ਸਾਜਨ ਖੁੰਝ ਗਿਆ ਹੈ। ਸੋ ਟੀਮ ਦੀ ਸਹਿਮਤੀ ਨਾਲ ਗੁਰਲਾਲ ਤੇ ਸਾਜਨ ਬਾਬਾ ਬਕਾਲਾ ਸਾਹਿਬ ਅੱਜ ਦੇ ਬੁਲਟਾਂ ਦੇ ਜੇਤੂ, ਤਾੜੀਆਂ। ਬੈਸਟ ਸਟਾਪਰ ਅਮਰ ਔਲਖਾਂ ਵਾਲੇ ਨੇ 13 ਟੱਚ ਲੈ ਕੇ 6 ਜੱਫੇ ਲਾਏ ਐ। ਅੱਜ ਦੇ ਖੇਡ ਮੇਲੇ ਦਾ ਬੈਸਟ ਸਟਾਪਰ ਅਮਰ ਔਲਖਾਂ ਵਾਲਾ, ਟੀਮ ਦੀ ਸਹਿਮਤੀ ਨਾਲ ਖੁਸ਼ ਠਵਾਲ। ਅਮਰ ਔਲਖਾਂ ਵਾਲਾ ਤੇ ਖੁਸ਼ ਠਵਾਲ ਅੱਜ ਬੁਲਟਾਂ ਦੇ ਜੇਤੂ ਐ, ਮੁਬਾਰਕਾਂ।